ਰਾਤ ਸੌਂਦਿਆਂ ਤੇ ਸਵੇਰੇ ਉੱਠਦਿਆਂ ਹਰ ਪੰਜਾਬੀ ਦੀ ਜ਼ੁਬਾਨ ਤੇ ਹੁੰਦਾ ਹੈ ਕਿ ਰੱਬਾ ਰਾਜਵੀਰ ਜਵੰਦਾ ਜਲਦ ਠੀਕ ਹੋਵੇ। ਸਾਰਿਆਂ ਦਾ ਧਿਆਨ ਰਾਜਵੀਰ ਜਵੰਦੇ ਵੱਲ ਹੀ ਏ, ਪਰ ਅਜੇ ਤੱਕ ਵੀ ਨਾ ਜਵੰਦੇ ਦੇ ਹਾਲਾਤ ਜਿਹੜੇ ਆ ਉਹ ਨਾਜ਼ੁਕ ਬਣੇ ਹੋਏ ਆ। ਸੋ ਇਸ ਮੌਕੇ ਤੇ ਨਾ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਨਿੱਕੇ ਨਿੱਕੇ ਬੱਚਿਆਂ ਦੀ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਹਰ ਪੰਜਾਬੀ ਅਰਦਾਸ ਕਰਨ ਲੱਗਾ ਹੋਇਆ ਹੈ, ਤੇ ਆ ਨਾ ਛੋਟੇ ਛੋਟੇ ਬੱਚੇ ਵੀ ਦੇਖੋ ਕਿਵੇਂ ਰੱਬ ਅੱਗੇ ਅਰਦਾਸ ਕਰਦੇ ਪਏ ਆ। ਪਹਿਲਾਂ ਜਵੰਦੇ ਦੀ ਵੀਡੀਓ ਦੇਖਦੇ ਆ, ਫਿਰ ਰੱਬ ਅੱਗੇ ਅਰਦਾਸ ਕਰਦੇ ਆ।
ਅਸੀਂ Rajvir rajvirjawanda Jawanda ਜੀ ਜੀ ਦੀ ਦੀ ਅਰਦਾਸ ਅਰਦਾਸ ਕਰਨ ਕਰਨ ਲੱਗੀਆਂ ਲੱਗੀਆਂ ਹਾਂ ਹਾਂ ਕੀ ਕੀ ਵਾਹਿਗੁਰੂ ਵਾਹਿਗੁਰੂ ਉਹਨੂੰ ਉਹਨੂੰ ਘਰੇ ਘਰੇ ਸਹੀ ਸਹੀ ਸਲਾਮਤ ਸਲਾਮਤ ਘਰੇ ਘਰੇ ਪਹੁੰਚਾਵੇ ਪਹੁੰਚਾਵੇ। ਵਾਹਿਗੁਰੂ।
ਵੀ ਵੇਖ ਲਓ ਵੀ ਨਿੱਕੇ ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬਸ ਦੁਆਵਾਂ ਹੀ ਮੰਗਦਾ ਪਿਆ ਏ ਆਪਣੇ ਰਾਜਵੀਰ ਜਵੰਦੇ ਦੇ ਲਈ। ਜੇ ਤੁਸੀਂ ਵੀ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਹੋ ਨਾ, ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਰੱਬ ਅੱਗੇ ਅਰਦਾਸ ਕਰਿਓ ਕਿ ਬਾਈ ਜਲਦ ਤੋਂ ਜਲਦ ਠੀਕ ਹੋ ਜਾਵੇ।